ਗੱਡੀ ਦੇ ਵਿੱਚ ਸਵਾਰੇ ਪੰਜ ਨੌਜਵਾਨ ਜਿਹੜੇ ਪੁੱਠੇ ਕੰਮ ਕਰਨ ਜਾ ਰਹੇ ਸਨ ਜਿਨ੍ਹਾਂ ਨੂੰ ਕਿਸੰਮਰਾਲਾ ਪੁਲਿਸ ਨੇ ਕਾਬੂ ਕਰ ਲਿਆ ਤਾਂ ਫੋਰਚਨਰ ਗੱਡੀ ਦੇ ਵਿੱਚ ਪੰਜ ਮੁੰਡੇ ਸਵਾਰ ਹੁੰਦੇ ਨੇ ਜਿਨ੍ਹਾਂ ਦੇ ਕੋਲੋਂ 50 ਗ੍ਰਾਮ ਮੋਰਫਿਨ 3 ਗ੍ਰਾਮ ਹੈਰੋਇਨ ਤੇ 5 ਲੱਖ ਦੇ ਕਰੀਬ ਦੀ ਡਰਗ ਮਨੀ ਬਰਾਮਦ ਹੋਈ ਹੈ ਦਰਅਸਲ ਇਹਨਾਂ ਦੇ ਕੋਲ 4 ਲੱਖ 80 ਹਜ਼ਾਰ ਦਾ ਕੈਸ਼ ਬਰਾਮਦ ਹੋਇਆ ਤਾਂ ਨੌਜਵਾਨ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸਨ ਅੰਮ੍ਰਿਤਸਰ ਦੇ ਨੇੜੇ ਸੋਟਾਪਿੰਡ ਦੇ ਰਹਿਣ ਵਾਲੇ ਨੇ ਤਾਂ ਇਸ ਦੇ ਦਰਮਿਆਨ ਫੋਰਚੂਨਰ ਗੱਡੀ ਦੇ ਵਿੱਚ ਇਹਨਾਂ ਮੁੰਡਿਆਂ ਨੂੰ ਵੇਖ ਕੇ ਜਦ ਪੁਲਿਸ ਨੇ ਗੱਡੀ ਰੋਕੀ ਹੈ ਤਾਂ ਇਸ ਦੇ ਵਿੱਚੋਂ ਇਹ ਨਸ਼ੇਸ ਅਤੇ ਡਰਗ ਮਨੀ ਬਰਾਮਦ ਹੋਈ ਹੈ ਪੁਲਿਸ ਨੇ ਦੱਸਿਆ ਕਿ ਮੁਲਜ਼ਮ ਇੱਕ ਦੂਜੇ ਦੇ ਦੋਸਤ ਨੇ ਤੇ ਇਹਨਾਂ ਦੇ ਵਿੱਚੋਂ ਇੱਕ ਤੇ ਪਹਿਲਾਂ ਵੀ ਐਨਡੀਪੀਐਸ ਐਕਟ ਦੇ ਮਾਮਲੇ ਦਰਜ ਨੇ ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ ਮੇਰੇ ਨਾਲ ਕੋਈ ਮਾਫੀ ਨਾ ਕਰਨਾ ਸਾਹਿਬ ਜੀ ਰੋ ਅਪਰੇਸ਼ਨ ਕਰ ਰਹੇ ਹਾਂ ਕਿ ਇਹ ਹੈ ਕਾਲਾ ਮਾਮਲਾ ਜੀ ਹਾਂਜੀ ਹਾਂਜੀ ਸਾਡੇ ਸੀਮਨ ਐਸਐਸਪੀ ਸਾਹਿਬ ਨੇ ਖੰਨਾ ਮੇ ਨਰੇਸ਼ਮ ਸਰ 15 ਗਾਤੇ ਸੰਬੰਧ ਵਿੱਚ ਸਾਡੀ ਨਾਕਾਬੰਦੀਆਂ ਲਗਾਤਾਰੀ ਚੱਲ ਰਹੀਆਂ ਸੀ ਦੌਰਾਨੇ ਨਾਕਾਬੰਦੀ ਤੇ ਜੋ ਇੱਕ ਫੌਟੂਲ ਗੱਡੀ ਰੰਗ ਚਿੱਟਾ ਉਹਦਾ ਨੰਬਰ ਹੈਗਾ ਪੀਵੀ 72ਏ ਡਬਲ 0 ਕਤੀ 25 ਨੌਜਵਾਨ ਸਵਾਰ ਸਨ ਤੇ ਲਾਪਰੀਤ ਕਰਨ ਦੇਵਗਨ ਨੇ ਗੱਡੀ ਨੂੰ ਚਲਾ ਰਿਆ ਸੀ ਕਰਨ ਦੇਵਗਨ ਇਹਦੇ ਸਾਥੇ ਸੀ ਪ੍ਰਮ ਸ਼ਰਮਾ ਦੀਪਕ ਪਰਮ ਦੀ ਇਹ ਸਾਰੇ ਸਹੱਟਾ ਆਣਾ ਸਰ ਤਾ ਜਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਚੈੱਕ ਕਰਿਆ ਸੀ ਗੱਡੀ ਦੇ ਉੱਤੇ ਡੈਸ਼ਬੋਰਡ ਤੋਂ ਤੁਹਾਨੂੰ ਕੋਈ ਨਸ਼ੀਲਾ ਪਦਾਰਥ ਮਿਲਿਆ ਤੇ ਅਸੀਂ ਕਟਰਾਇੰ ਚੈੱਕ ਕਰਿਆ 50 ਗ੍ਰਾਮ ਮੋਰਫਿਨ ਹੋਈ ਤੇ 3 ਗ੍ਰਾਮ ਇਰੋਨ ਬਰਾਮਤ ਜੀ ਕਿ ਕਿੱਥੇ ਰਹਿਣ ਵਾਲੇ ਗੱਲ ਨੂੰ ਇਸ ਹੱਟਾ ਸੱਟਾ ਅੰਬਰਸਰ ਸਾਹਿਬ ਜੀ ਰਹਿਣਾ ਤੇ ਇਹਨਾਂ ਦਾ ਆਪਸ ਵਿੱਚ ਰਿਲੇਸ਼ਨ ਹੈ ਤੇ ਦੋਸਤੀ ਨੇ ਜੀ ਤੇ ਇਸੇ ਦਰਾਂ ਨੇ ਜਦੋਂ ਫਿਰ ਸਾਨੂੰ ਡਰਗਮਨੀ 480000 ਰੁਪਇਆ ਡਰਗਮਨੀ ਮਿਲੀ ਅਸੀਂ ਸਾਰੇ ਚੀਜ਼ਾਂ ਕਬਜ਼ੇ ਤੇ ਲੈ ਕੇ ਮੁਕੱਦਮਾ ਨੰਬਰ ਦਰਜ 214 ਨੰਬਰ ਮੁਕੱਦਮਾ ਦਰਜ ਕਰਕੇ ਐਫ ਪੀਆਰ ਅਰੰਭ ਕਰ ਕਿੱਥੇ ਕਿੱਥੇ ਯਾਰ ਸੀ ਜੀ ਇਹ ਸਰ ਜਾ ਰਹੇ ਸੀ ਅੰਮ੍ਰਿਤਸਰ ਤੋਂ ਪਿੰਡ ਘੜ ਜਾ ਰਹੇ ਸੀ ਇਹ ਸਪਲਾਈ ਕਰਦੇ ਸੀ ਜੀ ਉੱਥੇ ਇਹ ਨਜ਼ਰੀਆ ਸਪਲਾਈ ਵਾਲੀ ਸੀ ਇਹਨਾਂ ਦੀ ਹੁਣ ਅਸੀਂ ਰਿਮਾਂਡ ਲਿਆ ਕੁਝ ਕੁਝ ਕਰ ਰਹੇ ਹਾਂ ਇਹਨਾਂ ਦਾ ਆਪਣਾ ਵੀ ਰਿਸ਼ਾ ਕੀਤਾ ਸੀ ਹਾਂ ਜੀ ਇਹ ਪੀ ਦਾ ਮੁੰਡਾ ਅਜੀਤ ਦੇਵਗੰਨਾ ਇਹਦੇ ਕੁਝ ਸ਼ੋਕਰ ਦੇ ਦੇਖ ਕੇ ਸੀ ਰਿਕਾਰਡ ਇਹਦੇ ਖਿਲਾਫ ਦੋ ਮੁਕੱਦਮੇ ਐਨਡੀਵੀ ਸੈਕਟਰ ਦੇ ਦਰਜ ਨੇ 1 ਕਿਲੋ ਹੈਰੋਨ ਦਾ ਮੁਕੱਦਮਾ ਦਰਜ ਹੈ ਜੀ ਇਹ ਨਸ਼ੀ ਕਰਨ ਦਾ ਹੈ ਜੀ ਏ ਕੋਈ ਜੇ ਸਾਹਮਣੇ ਆਇਆ ਜੀ ਇਹ ਲਗਜ਼ਰੀ ਗੱਡੀਆਂ ਦੇ ਸ਼ੌਕੀਨ ਵੀ ਨੇ ਤੇ ਇਹਨਾਂ ਚ ਸਪਲਾਈ ਕਰਦੇ ਸੀ ਜਿਹੜਾ ਨਸ਼ਾ ਇਹ ਤਕੀਸ ਦੇ ਦਰਾਨਾ ਆਜੂਗਾ ਸਾਹਮਣੇ ਦੇਖੋ ਫਾਰਚੂਨਰ ਗੱਡੀ ਲਗਜ਼ਰੀ ਚ ਆ ਰਹੀ ਆ ਉਹਦੇ ਵਿੱਚ ਹੀ ਸਵਾਰ ਹੋ ਕੇ ਜਾ ਰਹੀ ਸੀ ਲਗਜ਼ਰੀ ਗੱਡੀਆਂ ਵਰਤਦੇ ਨੇ ਆ ਜਿਹੜੀ ਮਾਰਕੀਟ ਦੀ ਗੱਲ ਕਰਦੇ ਆ ਉਹ ਇਹ ਵੀ ਕਿਹੜੇ ਨਸ਼ੇ ਜਿਹੜਾ ਕਿ ਇਹ ਐਂਟੀ ਜਾਂਦੀ ਆ ਜੀ ਤੇ ਕਿੰਨੀ ਕੀਮਤ ਹੋ ਗਈ ਇਸ ਦਾ ਹੈਰੋਨ ਦਾ ਬਜਾਰੀ ਕੀਮਤ ਤਾਂ ਹੁਣ ਦੇਖੋ ਜੀ ਇਹਦਾ ਜਾ ਤਰ ਜਿਹੜੇ ਖਰੀਦਦੇ ਨੇ ਉਹਨਾਂ ਨੂੰ ਆ ਤੇ 3000 ਪਰ ਗ੍ਰਾਮ ਦੇ ਹਿਸਾਬ ਨਾਲ ਜੇ ਲਾਈਏ ਪੂਲ ਕੀਮਤ ਬਣ ਜਾਂਦੀ ਹੈ ਤਕਰੀਬਨ ਇਹਨਾਂ ਦੀ ਇਹ ਨੌਜਵਾਨ ਜਿਹੜੇ ਉਮਰ ਉਮਰ ਕਿੱਡੀ ਹੋ ਗਈ ਇਹਨਾਂ ਦੀ ਤਕਰੀਬਨ 22 ਤੋਂ 24 ਦੇ ਦਰਮਿਆਨ ਹੀ ਨੇ ਸਾਰੇ ਇਹਨਾਂ ਦੇ ਕਿਸੇ ਦਾ ਪਰਚਾ ਵੀ ਦਰਵੇ ਅਗਲੇ ਦੇਵਗੰਨਾ ਅਗੇ ਦੇਵਗੰਨਾ ਜਿਹੜਾ ਮੁਖਦੋਸੀ ਆ ਇਹਦੇ 2 ਖਲਾਫ ਪਹਿਲਾਂ ਹੀ ਐਨਡੀ ਦੇ ਪਰਚੇ ਦਰਦਨੇ ਜੀ ਕਿਲੋ ਹੈਰਨ ਦੇ ਵਿੱਚੋਂ ਜਮਾਨਤ ਮਿਲਿਆ ਦੋ ਦਿਨ ਹੀ ਹੋਏ ਨੇ ਆ ਜੀ